ਕਿ ਇਹ ਗਿਆ ਤੋਂ 6-7 ਮਹੀਨੇ ਪਹਿਲਾਂ। ਕੁਛ ਦੁਬਈ ਲੱਗੇ ਕੁਛ ਦਿਨ, ਇਸ ਤਰ੍ਹਾਂ ਮਤਲਬ ਮਹੀਨਾ ਕਿਤੇ ਲੱਗਿਆ, ਮਹੀਨਾ ਕਿਤੇ ਲੱਗਿਆ, ਇਸ ਤਰ੍ਹਾਂ ਕਰਕੇ 7 ਮਹੀਨੇ ਲੱਗ ਗਏ ਜੀ ਉਹਨੂੰ ਜਾਣ 'ਚ। ਅਤੇ ਫਿਰ ਹੁਣ 15 ਕੁ ਦਿਨ ਹੋ ਗਏ ਟੱਪਿਆ ਸੀ ਜੀ ਕੰਧ। ਬਸ 15, ਉਸ ਤੋਂ ਬਾਅਦ ਫਿਰ ਫੋਨ ਨਹੀਂ ਆਇਆ। ਜ਼ਮੀਨ ਜਮੂਨ ਇਹ ਵੇਚ ਕੇ ਹੀ ਗਿਆ ਤਾ ਜੀ। ਖਰਚਾ ਆ ਗਿਆ 41 ਕੁ ਲੱਖ ਰੁਪਈਆ ਜੀ। ਇਹ ਜੜੌਤ ਹੈ ਜੀ ਪਿੰਡ, ਉਰੇ ਰਹਿੰਦਾ ਤਾ। ਬਾਕੀ ਇਹ ਗਿਆ ਤੋਂ 6-7 ਮਹੀਨੇ ਪਹਿਲਾਂ। ਕੁਛ ਦੁਬਈ ਲੱਗੇ ਕੁਛ ਦਿਨ, ਇਸ ਤਰ੍ਹਾਂ ਮਤਲਬ ਮਹੀਨਾ ਕਿਤੇ ਲੱਗਿਆ, ਮਹੀਨਾ ਕਿਤੇ ਲੱਗਿਆ, ਇਸ ਤਰ੍ਹਾਂ ਕਰਕੇ 7 ਮਹੀਨੇ ਲੱਗ ਗਏ ਜੀ ਉਹਨੂੰ ਜਾਣ 'ਚ। ਅਤੇ ਫਿਰ ਹੁਣ 15 ਕੁ ਦਿਨ ਹੋ ਗਏ ਟੱਪਿਆ ਸੀ ਜੀ ਕੰਧ। ਬਸ 15, ਉਸ ਤੋਂ ਬਾਅਦ ਫਿਰ ਫੋਨ ਨਹੀਂ ਆਇਆ। ਬਸ ਉਸ ਤੋਂ ਬਾਅਦ ਤਾਂ ਫਿਰ ਅੱਜ ਹੀ ਪਤਾ ਲੱਗਿਆ ਜੀ ਵੀ ਇਹ ਆ ਗਏ ਨੇ।
कितना कुछ खर्चा लगा? परिवार क्या करते हैं? परिवार में कौन कौन है?
ਪਰਿਵਾਰ 'ਚ ਤਾਂ ਜੀ ਇਹਦਾ ਡੈਡੀ ਆ, ਮੰਮੀ ਆ, ਇਹਦੀ ਬੀਬੀ ਆ, ਦਾਦੀ। ਬਾਕੀ ਜ਼ਮੀਨ ਜਮੂਨ ਇਹ ਵੇਚ ਕੇ ਹੀ ਗਿਆ ਤਾ ਜੀ। ਖਰਚਾ ਆ ਗਿਆ 41 ਕੁ ਲੱਖ ਰੁਪਈਆ ਜੀ।
परिवार की स्थिति पहले ही नाजुक है और अभी
ਨਾਜ਼ੁਕ ਹੈ ਜੀ, ਉਹ ਤਾਂ ਤੁਹਾਨੂੰ ਦਿਖ ਹੀ ਰਹੀ ਹੈ ਜੀ। ਹਾਂ, ਬਾਕੀ ਜ਼ਮੀਨ ਹੁੰਦੀ ਹੈ ਬੰਦੇ ਕੋਲ, ਉਹ ਵੀ ਵੇਚਤੀ ਇਹਨਾਂ ਨੇ, ਪੈਸੇ ਇੱਧਰ ਲੱਗ ਗਏ। ਬਾਕੀ ਕਰਜ਼ਾ ਕੁਰਜ਼ਾ ਵੀ ਹੈਗਾ ਹੀ ਹੈ। ਹੁਣ ਦੇਖਦੇ ਹਾਂ ਕੀ ਬਣਦਾ ਜੀ। ਕਿ ਇਹ ਗਿਆ ਤੋਂ 6-7 ਮਹੀਨੇ ਪਹਿਲਾਂ। ਕੁਛ ਦੁਬਈ ਲੱਗੇ ਕੁਛ ਦਿਨ, ਇਸ ਤਰ੍ਹਾਂ ਮਤਲਬ ਮਹੀਨਾ ਕਿਤੇ ਲੱਗਿਆ, ਮਹੀਨਾ ਕਿਤੇ ਲੱਗਿਆ, ਇਸ ਤਰ੍ਹਾਂ ਕਰਕੇ 7 ਮਹੀਨੇ ਲੱਗ ਗਏ ਜੀ ਉਹਨੂੰ ਜਾਣ 'ਚ। ਅਤੇ ਫਿਰ ਹੁਣ 15 ਕੁ ਦਿਨ ਹੋ ਗਏ ਟੱਪਿਆ ਸੀ ਜੀ ਕੰਧ। ਬਸ 15, ਉਸ ਤੋਂ ਬਾਅਦ ਫਿਰ ਫੋਨ ਨਹੀਂ ਆਇਆ। ਜ਼ਮੀਨ ਜਮੂਨ ਇਹ ਵੇਚ ਕੇ ਹੀ ਗਿਆ ਤਾ ਜੀ। ਖਰਚਾ ਆ ਗਿਆ 41 ਕੁ ਲੱਖ ਰੁਪਈਆ ਜੀ। ਇਹ ਜੜੌਤ ਹੈ ਜੀ ਪਿੰਡ, ਉਰੇ ਰਹਿੰਦਾ ਤਾ। ਬਾਕੀ ਇਹ ਗਿਆ ਤੋਂ 6-7 ਮਹੀਨੇ ਪਹਿਲਾਂ। ਕੁਛ ਦੁਬਈ ਲੱਗੇ ਕੁਛ ਦਿਨ, ਇਸ ਤਰ੍ਹਾਂ ਮਤਲਬ ਮਹੀਨਾ ਕਿਤੇ ਲੱਗਿਆ, ਮਹੀਨਾ ਕਿਤੇ ਲੱਗਿਆ, ਇਸ ਤਰ੍ਹਾਂ ਕਰਕੇ 7 ਮਹੀਨੇ ਲੱਗ ਗਏ ਜੀ ਉਹਨੂੰ ਜਾਣ 'ਚ। ਅਤੇ ਫਿਰ ਹੁਣ 15 ਕੁ ਦਿਨ ਹੋ ਗਏ ਟੱਪਿਆ ਸੀ ਜੀ ਕੰਧ। ਬਸ 15, ਉਸ ਤੋਂ ਬਾਅਦ ਫਿਰ ਫੋਨ ਨਹੀਂ ਆਇਆ। ਬਸ ਉਸ ਤੋਂ ਬਾਅਦ ਤਾਂ ਫਿਰ ਅੱਜ ਹੀ ਪਤਾ ਲੱਗਿਆ ਜੀ ਵੀ ਇਹ ਆ ਗਏ ਨੇ।
कितना कुछ खर्चा लगा? परिवार क्या करते हैं? परिवार में कौन कौन है?
ਪਰਿਵਾਰ 'ਚ ਤਾਂ ਜੀ ਇਹਦਾ ਡੈਡੀ ਆ, ਮੰਮੀ ਆ, ਇਹਦੀ ਬੀਬੀ ਆ, ਦਾਦੀ। ਬਾਕੀ ਜ਼ਮੀਨ ਜਮੂਨ ਇਹ ਵੇਚ ਕੇ ਹੀ ਗਿਆ ਤਾ ਜੀ। ਖਰਚਾ ਆ ਗਿਆ 41 ਕੁ ਲੱਖ ਰੁਪਈਆ ਜੀ।
परिवार की स्थिति पहले ही नाजुक है और अभी।
ਨਾਜ਼ੁਕ ਹੈ ਜੀ, ਉਹ ਤਾਂ ਤੁਹਾਨੂੰ ਦਿਖ ਹੀ ਰਹੀ ਹੈ ਜੀ। ਹਾਂ, ਬਾਕੀ ਜ਼ਮੀਨ ਹੁੰਦੀ ਹੈ ਬੰਦੇ ਕੋਲ, ਉਹ ਵੀ ਵੇਚਤੀ ਇਹਨਾਂ ਨੇ, ਪੈਸੇ ਇੱਧਰ ਲੱਗ ਗਏ। ਬਾਕੀ ਕਰਜ਼ਾ ਕੁਰਜ਼ਾ ਵੀ ਹੈਗਾ ਹੀ ਹੈ। ਹੁਣ ਦੇਖਦੇ ਹਾਂ ਕੀ ਬਣਦਾ ਜੀ।